ਮੈਂ ਕੀ ਕਿਤਨੇ ਤਰਾਏ ਨੇ ਗੁਰੂ ਨਾਨਕ, ਨਿਰਗੁਣ ਤੋਂ ਸਰਗੁਣ ਹੋ ਆਏ ਨੇ ਗੁਰੂ ਨਾਨਕ, ਨਿਰਗੁਣ ਤੋਂ ਸਰਗੁਣ ਹੋ ਆਏ ਨੇ ਗੁਰੂ ਨਾਨਕ, ਆਏ ਨੇ ਗੁਰੂ ਨਾਨਕ, ਆਏ ਨੇ ਗੁਰੂ ਨਾਨਕ।
ਵੇਈ ਦੇ ਵਿੱਚ ਵੀ ਜਾ, ਵੇਈ ਦੇ ਵਿੱਚ ਵੀ ਜਾ, ਸੱਚਖੰਡ ਤੋਂ ਹੋ ਪਰਤੇ, ਲਿਆ ਮੂਲ ਮੰਤਰ ਜੀ ਕੁੱਲ ਜਗਤ ਵਿੱਚ ਵਰਤੇ।
ਧਰਮ ਦੇ ਭੇਖ ਵਾਲੇ, ਪਖੰਡ ਵਾਲੇ ਕਰਮ ਕਾਂਡਾਂ ਨੂੰ ਖੰਡਿਤ ਕਰਦਿਆਂ ਸਤਿਗੁਰਾਂ ਨੇ ਅੰਤਰ ਆਤਮਿਕ ਉਪਦੇਸ਼ ਉਸ ਵਕਤ ਪੰਡਤ ਦੇ ਦੁਆਰਾ ਉਹਨਾਂ ਸਾਰੇ ਲੋਕਾਂ ਨੂੰ ਦਿੱਤਾ ਜਿਹੜੇ ਧਰਮ ਤੋਂ ਅੰਦਰੋਂ ਹੀਣੇ ਆ, ਬਾਹਰੋਂ ਕੇਵਲ ਭੇਖ ਰਚਦੇ ਆ। ਉਹਨਾਂ ਸਾਰਿਆਂ ਨੂੰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਸੱਚ ਦੇ ਜੰਝੂ ਦੇ ਦੁਆਰਾ ਉਪਦੇਸ਼ ਇੰਜ ਬਖਸ਼ਿਆ।
ਦਿੱਤਾ ਉਪਦੇਸ਼ ਗੁਰਾਂ ਹਰਦਿਆਲ ਨੂੰ, ਸੋਚੋ ਤੇ ਵਿਚਾਰੋ ਕੁਝ ਕਰੋ ਖਿਆਲ ਨੂੰ, ਸੋਚੋ ਤੇ ਵਿਚਾਰੋ ਕੁਝ ਕਰੋ ਖਿਆਲ ਨੂੰ।
ਕਹੀਏ ਤੈਨੂੰ ਅਸੀਂ ਸਮਝਾ ਪੰਡਤਾ, ਐਸਾ ਕੋਈ ਜਨੇਊ ਗਲ ਪੰਡਤਾ, ਐਸਾ ਕੋਈ ਜਨੇਊ ਗਲ ਪਾ ਪੰਡਤਾ।
ਓ ਦਇਆ ਦੀ ਕਪਾਹ ਤੂੰ ਹੋਵੇ ਇਕੱਠੀ।
ਜ਼ਿਆਰਤ ਕਰ ਮੁਲਤਾਨ ਦੀ, ਫਿਰ ਕਰਤਾਰਪੁਰੇ ਨੂੰ ਆਇਆ। ਚੜੇ ਸਵਾਏ ਦੇ ਦੇ ਕਲਯੁਗ ਨਾਨਕ ਨਾਮ ਧਿਆਇਆ। ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਜਿਨ੍ਹਾਂ ਦਾ ਪ੍ਰਕਾਸ਼ ਦਿਹਾੜਾ ਸਮੁੱਚੀਆਂ ਹੀ ਨਗਰ ਨਿਵਾਸੀ ਸੰਗਤਾਂ ਬੜੀ ਸ਼ਰਧਾ ਤੇ ਭਾਵਨਾ ਨਾਲ ਮਨਾ ਰਹੀਆਂ। ਅੱਜ ਸਾਡੀ Awaaz Punjab ਦੀ ਟੀਮ ਕਵਰੇਜ ਕਰਨ ਵਾਸਤੇ ਬੀਰ ਪਿੰਡ ਗੁਰਦੁਆਰਾ ਸ਼ਹੀਦ ਬਾਬਾ ਰੋੜੀ ਸਾਹਿਬ ਉੱਥੇ ਪਹੁੰਚੀ ਹੈ। ਆਪਾਂ ਸਾਡੇ ਨਾਲ ਪ੍ਰਬੰਧਕ ਵੀਰ ਨੇ, ਸਭ ਤੋਂ ਪਹਿਲਾਂ ਆਪਾਂ ਗੁਰੂ ਫਤਿਹ ਦੀ ਸਾਂਝ ਪਾਉਣੀ ਤੇ ਨਾਲੇ ਉਹਨਾਂ ਕੋਲੋਂ ਅੱਜ ਦੇ ਜੋ ਪ੍ਰੋਗਰਾਮ ਦੀ ਸਾਰੀ ਜਾਣਕਾਰੀ ਲੈਣੀ ਹੈ ਜੀ। ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅੱਜ ਬਹੁਤ ਹੀ ਭਾਗਾਂ ਵਾਲਾ ਦਿਨ ਹੈ ਕਿ ਜੋ ਪਰੰਪਰਾ ਬਹੁਤ ਸਾਲਾਂ ਤੋਂ ਬੀਰ ਪਿੰਡ ਨਗਰ ਵਿੱਚ ਚੱਲਦੀ ਆਉਂਦੀ ਸੀ ਕਿ ਨਗਰ ਕੀਰਤਨ ਅਸੀਂ ਵੀ ਛੋਟੇ ਛੋਟੇ ਹੁੰਦੇ ਸ਼ਾਮਲ ਹੁੰਦੇ ਰਹੇ ਹਾਂ, ਪਰ ਅੱਜ ਪਹਿਲੀ ਵਾਰੀ ਪਤਾ ਨਹੀਂ ਕਿੰਨੇ ਸੌ ਸਾਲ ਤੋਂ ਜਾਂ ਕਿੰਨੇ ਸਾਲਾਂ ਤੋਂ ਇਹ ਪਰੰਪਰਾ ਚੱਲੀ ਕਿ ਨਗਰ ਕੀਰਤਨ ਬੀਰ ਪਿੰਡ ਵਿੱਚ ਆਰੰਭ ਹੋਇਆ ਸੀ। ਅੱਜ ਪਹਿਲੀ ਵਾਰੀ ਸ਼ਹੀਦ ਬਾਬਾ ਰੋੜੀ ਸਾਹਿਬ ਤੇ ਗੁਰਦੁਆਰਾ ਸਾਹਿਬ ਇਹ ਨਗਰ ਕੀਰਤਨ ਨੇ ਚਰਨ ਪਾਏ ਔਰ ਪ੍ਰਬੰਧਕ ਕਮੇਟੀ ਦੇ ਧੰਨਵਾਦੀ ਹਾਂ ਜਿਨ੍ਹਾਂ ਨੇ ਚਰਨ ਪਵਾਏ ਆ ਔਰ ਸੰਗਤ ਨੇ ਵੀ ਇੱਥੇ ਬੜਾ ਉਤਸ਼ਾਹ ਨਾਲ ਉਹਨਾਂ ਦਾ ਸਵਾਗਤ ਕੀਤਾ ਆ। ਸਾਹਿਬ ਸ੍ਰੀ ਗ੍ਰੰਥ ਸਾਹਿਬ ਦੇ ਗੁਰੂ ਗ੍ਰੰਥ ਸਾਹਿਬ ਦੀ ਜੋ ਅੱਜ ਸੀ ਉਹਨਾਂ ਦੇ ਪਾਲਕੀ ਸਾਹਿਬ ਸਜਾਇਆ ਸੀ ਫੁੱਲਾਂ ਨਾਲ, ਉੱਥੇ ਹਾਜ਼ਰ ਹੋਏ। ਔਰ ਪਹਿਲੀ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਗ੍ਰੰਥ ਨਾਨਕ ਦੇਵ ਜੀ ਦਾ ਅੱਜ ਜੋ ਜਨਮ ਦਿਨ ਦਿਹਾੜੇ ਦੇ ਉੱਤੇ ਜੋ ਨਗਰ ਕੀਰਤਨ ਸੀ, ਉਹ ਪਿੰਡਾਂ ਪਿੰਡਾਂ 'ਚ ਬਹੁਤ ਸਾਰੀ ਜਗ੍ਹਾ ਔਰ ਲੋਕਲ ਕੀਰਤਨ ਜੋ ਆਪਾਂ ਦੇਖਦੇ ਰਹੇ ਹਾਂ। ਪਹਿਲੀ ਪਾਤਸ਼ਾਹੀ ਜੋ ਦੁਨੀਆ ਨੂੰ ਸੇਧ ਦਿੱਤੀ ਆ, ਸਿੱਖੀ ਦਾ ਧੁਰਾ ਇੱਕ ਐਕਸਲ ਉਹਨੂੰ ਕਹਿ ਦਿੰਦੇ ਕਿ ਜੋ ਪਹਿਲੀ ਪਾਤਸ਼ਾਹੀ ਆਰੰਭ ਕੀਤਾ ਸੀ ਔਰ ਬੂਟਾ ਲੱਗਿਆ ਹੋਇਆ, ਅੱਜ ਬੂਟਾ ਪੇੜ ਨਹੀਂ, ਦਰਖਤ ਨਹੀਂ, ਉਹ ਹਜ਼ਾਰਾਂ ਦਰਖਤ, ਉਹ ਨਿਸ਼ਾਨ ਸਾਹਿਬ, ਉਹ ਗੁਰਦੁਆਰਾ ਸਾਹਿਬ ਦੁਨੀਆ ਦੀਆਂ ਹਰ ਕੰਟਰੀਆਂ, ਦੋ ਸੌ ਕੰਟਰੀਆਂ ਵਿੱਚ, ਛੋਟੀਆਂ ਛੋਟੀਆਂ ਕੰਟਰੀਆਂ ਜਿੱਥੇ ਸਿੱਖਾਂ ਦਾ ਬਹੁਤ ਸਾਰਾ ਕੋਈ ਦੋ ਚਾਰ ਘਰ ਵੀ ਉਹਨਾਂ ਨੇ ਵੀ ਉੱਥੇ ਗੁਰਦੁਆਰਾ ਸਾਹਿਬ ਬਣਾ ਕੇ ਨਿਸ਼ਾਨ ਸਾਹਿਬ ਝੁਲਾਤੇ। ਧੰਨਵਾਦ ਕਰਦੇ ਹਾਂ ਸਾਰੀ ਇਸ ਸੰਗਤ ਦੇ ਔਰ ਗੁਰੂ ਸਾਹਿਬਾਨ ਦੇ ਜੋ ਉਹਨਾਂ ਨੇ ਇੱਕ ਇਹੋ ਜਿਹੀ ਸਾਨੂੰ ਫਿਲਾਸਫੀ ਔਰ ਇਹੋ ਜਿਹਾ ਕੋਈ ਸਾਨੂੰ ਗੁਰੂ ਗ੍ਰੰਥ ਸਾਹਿਬ ਦਿੱਤਾ ਕਿ ਦੁਨੀਆ ਸੇਧ ਲੈਂਦੀ ਉਹਦੇ ਵਿੱਚੋਂ, ਆਦਰਸ਼ ਆ ਉਹਦਾ, ਜਿੱਥੇ ਕਿਸੇ ਨਹੀਂ ਬਣੇ ਕੰਮ ਬਹੁਤ ਸਾਰੇ ਹੁੰਦੇ ਉੱਥੇ। ਔਰ ਬਾਬਾ ਰੋੜੀ ਸਾਹਿਬ ਜੋ ਅਸੀਂ ਤਾਂ ਬਹੁਤ ਕੁਛ ਪ੍ਰਾਪਤ ਕੀਤਾ, ਸਾਡੇ ਨਗਰ ਨੇ ਬਹੁਤ ਇੱਥੋਂ ਪ੍ਰਾਪਤ ਕੀਤਾ, ਸੇਵਾਦਾਰ ਹਾਂ ਅਸੀਂ ਅੱਜ, ਪਰਮਾਤਮਾ ਨੇ ਸਾਨੂੰ ਸਭ ਬਖਸ਼ੀ ਆ। ਧੰਨਵਾਦ ਕਰਦੇ ਹਾਂ ਤੁਹਾਡੇ ਸਾਰਿਆਂ ਦਾ। Awaaz Punjab ਦੀ ਜੋ ਤੁਸੀਂ ਇੱਕ ਚੈਨਲ ਚਲਾਇਆ ਉਹਦਾ ਵੀ ਧੰਨਵਾਦ ਕਰਦੇ ਕਿ ਤੁਸੀਂ ਇੱਥੇ ਆਵਾਜ਼ ਲੈਣ ਆਏ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਸਾਡੇ ਨਾਲ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਹੈੱਡ ਗ੍ਰੰਥੀ ਸਾਹਿਬ ਗੁਰਦੁਆਰਾ ਦੇ ਹੈਗੇ ਨੇ, ਆਜੋ ਉਹਨਾਂ ਨਾਲ ਵੀ ਆਪਾਂ ਗੁਰੂ ਫਤਿਹ ਦੀ ਸਾਂਝ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੰਗਤ ਆਈ ਹੈ ਬਾਬਾ ਜੀ, ਕੀ ਕਿਸ ਤਰ੍ਹਾਂ ਦੇਖਦੇ ਹੋ?
ਅੱਜ ਅੱਜ ਖੁਸ਼ੀ ਦਾ ਟਿਕਾਣਾ ਨਹੀਂ।
ਅੱਛਾ।
ਅੱਜ ਬਹੁਤ ਖੁਸ਼ੀ ਹੋਈ ਹੈ ਕਿ ਅੱਜ ਬੜੇ ਚਿਰ ਬਾਅਦ ਸਾਡੇ ਸ਼ਹੀਦ ਬਾਬਾ ਰੋੜੀ ਸਾਹਿਬ ਜੀ ਦੇ ਪਵਿੱਤਰ ਸਥਾਨ ਤੇ ਸਾਡੇ ਨਗਰ ਦੀ ਸੰਗਤ ਨਗਰ ਕੀਰਤਨ ਲੈ ਕੇ ਪਹੁੰਚੀ ਹੈ। ਸਾਡੇ ਨੌਜਵਾਨ ਵੀਰਾਂ ਵਿੱਚ ਬੜਾ ਉਤਸ਼ਾਹ ਸੀ। ਕੱਲ੍ਹ ਦੇ ਰਾਤ ਦੇ ਲੱਗੇ ਹੋਏ ਆ ਤਿਆਰੀਆਂ ਕਰਨ ਕਿ ਗੁਰੂ ਮਹਾਰਾਜ ਦੇ ਪਾਵਨ ਪਵਿੱਤਰ ਸਰੂਪ ਸਾਡੇ ਨਗਰ ਦੇ ਵਿੱਚ, ਸਾਡੇ ਵਿਹੜੇ ਵਿੱਚ ਆ ਰਹੇ ਆ। ਇਸ ਲਈ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ। ਇੰਨਾ ਕੁਝ ਕਹਿੰਦਾ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਚੈਨਲ ਦੇਖ ਰਹੇ ਹੋ Awaaz Punjab di, ਸਹਾਇਕ ਸੰਜੀਵ ਸ਼ਰਮਾ ਜੀ ਦੇ ਨਾਲ ਤੁਹਾਡਾ ਆਪਣਾ ਦਾਸ ਭਾਈ ਬਲਜੀਤ ਸਿੰਘ ਖਾਲਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।